ਗ੍ਰਿਫਤਾਰੀਆਂ ਕਿਸਾਨਾਂ ਦੀਆਂ ਕੀਤੀਆਂ ਜਾ ਰਹੀਆਂ ਨੇ।
ਨਹੀਂ ਵੜਨ ਦਾਂਗਾ, ਕਿੰਨੇ ਦਿਨ ਰੱਖਣਗੇ? 2 ਦਿਨ ਰੱਖਣਗੇ, 3 ਰੱਖਣਗੇ, ਉਸ ਤੋਂ ਬਾਅਦ ਫਿਰ ਅਨਸਰ ਫਿਰ ਆਊਗਾ, ਇਹ ਫਿਰ ਵਿਰੋਧ ਕਰਾਂਗੇ। ਹੁਣ ਖੁੱਲ੍ਹ ਕੇ ਕਰਾਂਗੇ ਅਸੀਂ। ਸਾਨੂੰ ਵਾਅਦਾ ਕਰਕੇ ਮੁੱਕਰਿਆ ਪ੍ਰਸ਼ਾਸਨ, ਕਹਿੰਦੇ ਤੁਹਾਡੀ ਗੱਲ ਕਰਾਵਾਂਗੇ, ਪਰ ਗੱਲ ਤੋਂ ਭੱਜ ਗਏ ਇਹ।
ਹੱਸ ਕੇ ਜਾਵਣ, ਗੋਲੀ ਮਾਰ ਕੇ ਉੱਥੇ ਖੜ ਜਾਂਦੇ, ਸਾਨੂੰ ਮਾਰ ਦੂ, ਹੋ ਕੀ ਕਰਦੇ ਫਿਰ? ਸਾਡੇ ਗੋਲੀਆਂ ਤਾਂ ਮਾਰੀਆਂ ਆਵੇ।
ਗੋਲੀਆਂ ਮਾਰੀਆਂ, ਅੱਖਾਂ ਤੋਂ ਅੰਨੇ ਕਰਦੇ ਸਾਨੂੰ। ਕੀ ਹੈ, ਤੁਹਾਨੂੰ ਕੀ ਕਰਦੇ ਤੂੰ ਬਾਅਦ ਚਲਾਊਗਾ, ਹੋਰ ਚਲਾ ਦੂਗਾ, ਕੀ ਕਰ ਦੂਗਾ?
ਸਾਡੇ ਨਾਲ ਮਾਈਕ ਤੇ ਆਉਣ, ਗੱਲ ਕਰਨ ਕਿ ਭੱਜਦੇ ਕਿਉਂ ਆ ਸਾਥੋਂ?
ਜਿਹੜੇ ਵੋਟਰ ਆ ਉਹ ਤਾਂ ਇੱਥੇ ਖੜੇ ਆ, ਵਿਰੋਧ 'ਚ ਖੜੇ ਆ, ਵੋਟਾਂ ਪਾਊ ਕੌਣ?
ਹਰੇ ਵੋਟਰੀ ਹੈ।
ਆਟੇ ਦੇ ਬੰਦੇ ਬਣਾ ਲੈਣ ਤੇ ਉਹਨਾਂ ਦੀਆਂ ਵੋਟਾਂ ਪਵਾ ਲੈਣ।
ਕੋਈ ਗੱਲ ਨਹੀਂ, ਇਹ ਤਾਂ ਗ੍ਰਿਫਤਾਰੀ ਦੇਣ ਨੂੰ ਤਿਆਰ ਆ ਅਸੀਂ। ਸਾਨੂੰ ਇਹਨਾਂ ਨੇ ਦਿੱਲੀ ਤੇ ਰਾਜਧਾਨੀ 'ਚ ਵੜਨ ਤੋਂ ਰੋਕਿਆ, ਅਸੀਂ ਇਹਨਾਂ ਨੂੰ ਪਿੰਡਾਂ ਵਿੱਚ ਨਹੀਂ ਵੜਨ ਦੇਵਾਂਗੇ। ਜਿਹੜੇ ਪਿੰਡ ਆਊ, ਅਸੀਂ ਇਸੇ ਤਰ੍ਹਾਂ ਘਿਰਾਓ ਕਰਾਂਗੇ ਇਹਨਾਂ ਦਾ।
ਹੰਸ ਰਾਜ ਹੰਸ ਦੇ ਆਉਣ ਤੇ ਕਿਸਾਨਾਂ ਦੇ ਵੱਲੋਂ ਵੱਡਾ ਇਕੱਠ ਜਿਹੜਾ Hans Raj Hans ਦੇ ਵਿਰੋਧ ਦੇ ਵਿੱਚ ਕਿਸਾਨ ਜਿਹੜੇ ਆ ਉਹ ਪਹੁੰਚ ਰਹੇ ਨੇ। ਕਿਸਾਨ ਤੁਸੀਂ ਦੇਖ ਰਹੇ ਹੋ ਕਿ ਹੰਸ ਰਾਜ ਹੰਸ ਦਾ ਵਿਰੋਧ ਕਰਨ ਦੇ ਲਈ ਵੱਡੀ ਵੱਡੀ ਗਿਣਤੀ ਦੇ ਵਿੱਚ ਕਿਸਾਨ ਜਿਹੜੇ ਪਹੁੰਚੇ ਨੇ। ਕੀ ਕਹੋਗੇ, ਕੀ ਕਹੋਗੇ ਤੁਸੀਂ? ਕਾਲਾ ਉੱਤੇ ਲਿਬਾਸ
ਬਾਈ ਜੀ, ਸਾਡੇ ਨਾਲ ਵਾਅਦਾ ਕੀਤਾ ਸੀ ਐਸਐਚਓ ਨੇ, ਸਦਰ ਮੁਕਤਸਰ ਨੇ, ਕਹਿੰਦੇ ਵੀ ਤੁਹਾਡੀ ਗੱਲਬਾਤ ਕਰਾਵਾਂਗੇ। ਉਸ ਗੱਲ ਤੇ ਸਾਨੂੰ ਗੁਰਦੁਆਰੇ ਤਾੜ ਕੇ ਇਹ ਸਾਨੂੰ ਜਿੰਦਾ ਲਾਉਣ ਲੱਗੇ ਸੀ। ਅਸੀਂ ਬਿਲਕੁਲ ਗੱਲ ਕਰਨ ਨੂੰ ਤਿਆਰ ਸਾਂ ਵੀ ਗੱਲ ਕਰਕੇ ਅਸੀਂ ਗੱਲ ਮੁੱਕਰ ਦਾਂਗੇ, ਪਰ ਇਹਨਾਂ ਦੀ ਗੱਲ ਤੋਂ ਭੱਜ ਕੇ ਸਾਨੂੰ ਬਾਹਰ ਡਾ ਕੇ ਜਿੰਦਾ ਲਾਉਣ ਲੱਗੇ ਸੀ। ਉੱਥੋਂ ਫਿਰ ਅਸੀਂ ਬਾਗੀ ਹੋ ਗਏ ਵੀ ਅਸੀਂ ਇਹ ਗੱਲ ਵੀ ਨਹੀਂ ਕਰਨੀ ਤੇ ਰੋਕਾਂਗੇ ਵੀ ਅਸੀਂ।
ਤੁਹਾਨੂੰ ਜੇ ਲੈ ਕੇ ਜਾਂਦੇ, ਗ੍ਰਿਫਤਾਰ ਕਰਦੇ, ਫਿਰ ਕੀ ਕਰੋਗੇ?
ਅਸੀਂ ਤਿਆਰ ਆ ਅਸੀਂ, ਅਸੀਂ ਡਰਦੇ ਨਹੀਂ ਅਸੀਂ। ਅਸੀਂ ਫਿਰ ਕਿੰਨਾ ਚਿਰ ਤਾੜਨਗੇ, ਫਿਰ ਹੰਸਰਾਜ ਪਿੰਡ ਆਊਗਾ, ਫਿਰ ਅਸੀਂ ਬਦਲਾ ਲਵਾਂਗੇ। ਸਾਡੇ ਯਾਰ ਗੋਲੇ ਮਾਰੇ, ਸਾਡੇ ਅੱਖਾਂ ਨਹੀਂ ਕਰਦੀਆਂ ਨੇ ਬੰਦਿਆਂ ਨੇ ਯਾਰ, ਤੇ ਭਾਈਬਾਂ ਨੇ ਕਿਸੇ ਨੂੰ ਦੁੱਖ ਨਹੀਂ ਹੁੰਦਾ। ਮੁਰਗੇ ਲੱਤਾਂ ਮਾਰਦੀਆਂ ਇਹਨਾਂ ਨੇ, ਸਾਡੇ ਪਿੰਡਾਂ 'ਚ ਮਰਦਾ ਇਹ।
ਸਾਨੂੰ ਉਹਨਾਂ ਨੇ
ਹਾਂਜੀ।
ਹਾਂ, ਡਾਂਗਾਂ ਵੱਜੀਆਂ ਦਿੱਲੀ ਸਾਡੇ ਅਜੇ ਆਪ ਦਾਗ ਪਏ ਆ, ਵੇਖ ਲੈ ਹਾਲ ਹੋਏ। ਹਾਂ, ਲੱਤ ਤੋੜੀ ਆ ਸਾਡੀ।
ਕਿਉਂ ਨਹੀਂ ਸਵਾਲ ਕਿਉਂ ਨਹੀਂ ਕਰਨ ਦੇ ਰਹੇ? ਕਿਉਂ ਨਹੀਂ ਕਰਨ ਦੇ ਸਵਾਲ ਕਿਉਂ?
ਅਸੀਂ ਸਵਾਲ ਸਵਾਲ ਕਰਨ ਤਾਂ ਤਿਆਰ ਹੋ ਗਏ ਸੀਗੇ ਵੀ ਪੰਜ ਬੰਦੇ ਸਵਾਲ ਸਵਾਲ ਕਰਾਂਗੇ ਅਸੀਂ। ਉਸ ਗੱਲ ਤੋਂ ਬਦਲ ਕੇ ਕਹਿੰਦੇ ਕਰਾ ਦਿਆਂਗੇ।
ਸਾਡੇ ਨਾਲ ਮਾਈਕ ਤੇ ਆਉਣ, ਗੱਲ ਕਰਨ ਕਿ ਭੱਜਦੇ ਕਿਉਂ ਆ ਸਾਥੋਂ? ਕਿ ਜੇ ਸੱਚੇ ਤਾਂ ਸਾਡੇ ਨਾਲ ਆਉਣ ਨਾ ਮਾਈਕ ਤੇ। ਅਸੀਂ ਆਪਦੀਆਂ ਮੰਗ ਜਿਹੜੀਆਂ ਮੰਨੀਆਂ ਮੰਗਾਂ ਉਹ ਲੈਣ ਗਏ ਆ।
ਮੈਂ ਕਿੰਨੀਆਂ ਗੱਲਾਂ ਕਰੀ ਜਾਵਾਂ, ਕਿੰਨੀਆਂ ਕਰੀ ਜਾਵਾਂ ਤੁਹਾਡੇ ਨਾਲ ਗੱਲਾਂ?
ਯਾਰ ਕੀ ਕੀਤੀ ਕਿਹਦੇ ਨਾਲ ਉਹਨੇ?
ਹਾਂ, ਬਹੁਤ।
ਕਿਉਂ ਉੱਠਿਆ? ਹੁਣ ਪਤਾ ਨਹੀਂ ਸੀ ਵੀ ਭਾਜਪਾ ਨੇ ਸਾਡੇ ਨਾਲ ਇੰਨਾ ਵਰਤਾਓ ਮਾੜਾ ਕੀਤਾ। ਕਿਉਂ ਉੱਠਿਆ ਆ ਕੇ ਉੱਥੇ? ਹੋਰ ਇਹ ਦੂਜਾ ਕਿਉਂ ਨੀ ਵਿਰੋਧ ਕਰਦੇ? ਉਹ ਤਾਂ ਇਕੱਲੇ ਕਿਉਂ ਕਰਦੇ ਆ? ਭਾਜਪਾ ਨਾਲ ਵਾਲੇ ਆਏ ਸਾਡੇ ਨਾਲ।
ਸਿੱਧੀ ਗੱਲ ਆ ਵੱਡੇ ਬਾਈ, ਉਹ ਸਾਡੀਆਂ ਜ਼ਮੀਨਾਂ ਨੂੰ ਪੈ ਗਏ ਆ। ਸਾਡਾ ਇੱਕੋ ਇੱਕ ਕਿੱਤਾ ਰੁਜ਼ਗਾਰ ਦਾ ਸਾਧਨ ਆ ਖੇਤੀਬਾੜੀ। ਜਦੋਂ ਸਾਡੇ ਕਿੱਤੇ ਤੇ ਲੱਤ ਮਾਰਨਗੇ, ਉਹਨਾਂ ਦਾ ਕਿੱਤਾ ਸਿਆਸਤ ਆ, ਅਸੀਂ ਉਹਨਾਂ ਦੇ ਕਿੱਤੇ ਤੇ ਲੱਤ ਮਾਰਾਂਗੇ।
ਉਹਨਾਂ ਨੇ ਸ਼ਿਕਾਇਤ ਕੀਤੀ ਹੈ, ਕਹਿੰਦੇ ਸਾਨੂੰ ਵੋਟਾਂ ਨਹੀਂ ਮੰਗਣ ਦੇ ਰਹੇ।
ਤੇ ਮੰਗ ਲੈਣ, ਜਿਹੜੇ ਵੋਟਰ ਆ ਉਹ ਤਾਂ ਇੱਥੇ ਖੜੇ ਆ, ਵਿਰੋਧ 'ਚ ਖੜੇ ਆ, ਵੋਟਾਂ ਪਾਊ ਕੌਣ?
ਹਰੇ ਵੋਟਰੀ ਹੈ।
ਆਟੇ ਦੇ ਬੰਦੇ ਬਣਾ ਲੈਣ ਤੇ ਉਹਨਾਂ ਦੀਆਂ ਵੋਟਾਂ ਪਵਾ ਲੈਣ।
ਬੰਦੇ ਤਾਂ ਸਾਰੇ ਆ ਖੜੇ ਆ।
ਸਾਡੀ ਨਸਲ ਕੁਸ਼ੀ ਕਰ ਰਹੇ ਆ, ਸਾਡੀਆਂ ਫਸਲਾਂ ਮਾਰ ਰਹੇ ਆ, ਸਾਡੇ ਬੱਚਿਆਂ ਦੇ ਟੀਕੇ ਲਾ ਕੇ ਕੀ ਇਹਨਾਂ ਨੇ ਕੀਤਾ ਯਾਰ?
ਇਹ ਤਾਂ ਵਿਰੋਧ ਤੁਸੀਂ ਭਾਜਪਾ ਦਾ ਕਰ ਰਹੇ ਹੋ, ਸਖਤ ਪੰਜਾਬ ਪੁਲਿਸ ਹੋ ਰਹੀ ਹੈ, ਕੀ ਕਾਰਨ ਹੈ?
ਕੀ ਪਤਾ ਉਹਨੇ ਕੀ ਕਾਰਨ ਕੀ ਇਹਨਾਂ ਨੂੰ ਪੁੱਛੋ ਤੁਸੀਂ ਵੀ ਅਸੀਂ ਤਾਂ ਭਾਜਪਾ ਦਾ ਕਰਦੇ ਹਾਂ, ਇਹ ਪ੍ਰਸ਼ਾਸਨ ਪੁੱਛੋ।
ਸਮਾਨ ਵੀ ਉਹਨਾਂ ਨੇ ਵੇਲੇ ਸਾਨੂੰ ਬਾਰਡਰ ਤੇ ਰੋਕਿਆ, ਭਗਵੰਤ ਮਾਨ ਨੇ ਰੋਕਿਆ।
ਹਾਂ,
ਹਾਂ,
ਉਹ ਕਹਿੰਦਾ ਕਿਸਾਨਾਂ ਦਾ ਪੁੱਤ ਆ ਮੈਂ।
ਜੇ ਕਿਸਾਨਾਂ ਦਾ ਪੁੱਤ ਆ, ਫਿਰ ਸਾਡਾ ਪੁੱਤ ਆ, ਫਿਰ ਸਾਨੂੰ ਵੀ ਸਾਡੇ ਨਾਲ ਗੱਲ ਕਰੇ ਬਹਿ ਕੇ।
ਹਾਂ,
ਜੇ ਕਿਸਾਨਾਂ ਦਾ ਪੁੱਤ ਆ ਸਾਡੇ ਨਾਲ ਗੱਲ ਕਰੇ। ਅਸੀਂ ਆਪ ਦਾ ਹੱਕ ਮੰਗਦੇ, ਅਸੀਂ ਕਿਹੜਾ ਭੀਖ ਮੰਗਦੇ ਕਿਤੋਂ।
ਨੌਜਵਾਨ ਮੁੰਡਾ ਜਿਹੜਾ ਸਾਡਾ ਸ਼ਹੀਦ ਕੀਤਾ ਸੀ ਸ਼ੁਭ ਕਰਨਾ, ਪੰਜਾਬ ਦੀ ਹੱਦ 'ਚ ਆ ਕੇ ਉਹਨਾਂ ਦੇ RSS ਦੇ ਗੁੰਡਿਆਂ ਨੇ, ਸਿਵਲ ਵਰਦੀ 'ਚ ਸੀ ਉਹ, ਨਾ ਪੁਲਿਸ ਦੇ ਮੁਲਾਜ਼ਮ ਸੀ ਨਾ ਉਹ ਫੌਜ ਵਾਲੇ ਸੀ, ਉਹਨਾਂ ਨੇ ਇੱਥੇ ਆ ਕੇ ਗੋਲੀ ਮਾਰੀ ਆ। 15 ਤੋਂ 30 ਹਜ਼ਾਰ ਉਹਨਾਂ ਨੇ ਹੰਝੂ ਦੇ ਗੋਲੇ ਸਿੱਟੇ ਆ ਤੇ ਦੂਜੇ ਬੰਬ ਚਲਾਏ ਆ।
ਟਰੈਕਟਰ ਭਰੇ, ਮਸ਼ੀਨਰੀ ਕਿੰਨੀ ਕੋ ਭੰਨੇ ਯਾਰ ਉਹਨੇ।
ਸਾਨੂੰ ਜਦੋਂ ਆਪਦੇ ਸਾਡੇ ਹੱਕਾਂ ਦੀ ਲਈ ਸਾਡੇ ਗੱਲ ਹੀ ਨਹੀਂ ਕਰਦੇ।
ਦੇਖੋ ਕਿਸਾਨਾਂ ਨੂੰ ਲਿਜਾਇਆ ਜਾ ਰਿਹਾ, ਪੁਲਿਸ ਦੇ ਵੱਲੋਂ ਕਿਸਾਨਾਂ ਨੂੰ ਲਿਜਾਣ ਦੀਆਂ ਤਿਆਰੀਆਂ ਨੇ। ਕਿਸਾਨਾਂ, ਹਾਂਜੀ,
ਸਾਨੂੰ ਗ੍ਰਿਫਤਾਰ ਕਰ ਰਹੀ ਹੈ ਪੁਲਿਸ, ਗੱਲਬਾਤ ਕਰਾਉਣ ਦਾ ਵਾਅਦਾ ਕਰਕੇ
ਤਾਂ ਦੇਖਿਆ ਪ੍ਰਸ਼ਾਸਨ ਦੇ ਵੱਲੋਂ ਕਿਸਾਨਾਂ ਨੂੰ ਸੁੱਟਿਆ ਜਾ ਰਿਹਾ ਹੈ, ਅੰਦਰ ਲਿਜਾ ਗ੍ਰਿਫਤਾਰੀਆਂ ਕਿਸਾਨਾਂ ਦੀਆਂ ਕੀਤੀਆਂ ਜਾ ਰਹੀਆਂ ਨੇ। ਇਹ ਹੰਸਰਾਜ ਹੰਸ ਦਾ ਵਿਰੋਧ ਕਰਨ ਦੇ ਲਈ ਕਿਸਾਨ ਜਿਹੜੇ ਅੱਜ ਦੋਦੇ ਪਿੰਡ ਦੇ ਵਿੱਚ ਕਿਸਾਨ ਜਿਹੜੇ ਉਹ ਪਹੁੰਚੇ ਸੀ, ਤਾਂ ਉਸ ਤੋਂ ਪਹਿਲਾਂ ਹੀ ਹਾਲੇ ਹੰਸਰਾਜ ਹੰਸ ਨੇ ਪਹੁੰਚਣਾ ਆ। ਹੰਸਰਾਜ ਹੰਸ ਦੇ ਪਹੁੰਚਣ ਤੋਂ ਪਹਿਲਾਂ ਹੀ ਵਿਰੋਧ, ਹੰਸਰਾਜ ਦੇ ਪਹੁੰਚਣ ਤੋਂ ਪਹਿਲਾਂ ਹੀ ਕਿਸਾਨਾਂ ਨੂੰ ਜਿਹੜਾ ਚੁੱਕਿਆ ਜਾ ਰਿਹਾ। ਵੱਡੀ ਗਿਣਤੀ ਦੇ ਵਿੱਚ ਕਿਸਾਨ ਜਿਹੜੇ ਹੈਗੇ ਉਹ ਪਹੁੰਚੇ ਸੀ। ਤਸਵੀਰਾਂ ਤੁਹਾਡੇ ਨਾਲ ਇਸ ਬਾਰੇ ਸਾਂਝੀਆਂ ਕਰ ਰਹੇ ਹਾਂ ਕਿ ਲੰਬੇ ਸਮੇਂ ਤੋਂ ਪਿੰਡਾਂ ਦੇ ਵਿੱਚ ਜਿਉਂ-ਜਿਉਂ ਹੰਸਰਾਜ ਪਹੁੰਚ ਰਹੇ ਆ ਤਾਂ ਉਹਨਾਂ ਨੂੰ ਸਵਾਲਾਂ ਦਾ ਸਾਹਮਣਾ ਜਿਹੜਾ ਆ ਉਹ ਕਰਨਾ ਪੈ ਰਿਹਾ। ਸਵਾਲਾਂ ਦਾ ਸਾਹਮਣਾ ਜਿਹੜਾ ਉਹ ਕਿਸਾਨਾਂ ਨੂੰ ਲਗਾਤਾਰ ਲਗਾਤਾਰ ਕਰਨਾ ਪੈ ਰਿਹਾ। ਕਿਸਾਨ ਕਹਿੰਦੇ ਨੇ ਕਿ ਅਸੀਂ ਭਗਵੰਤ ਸਿੰਘ ਮਾਨ ਨੂੰ ਸਵਾਲ ਕਰਨੇ ਸੀ, ਪਰ ਸਵਾਲ ਕਰਨ ਤੋਂ ਪਹਿਲਾਂ ਹੀ ਸਾਨੂੰ ਜਿਹੜਾ ਹੈਗਾ ਉਹ ਸੁੱਟਿਆ ਜਾ ਰਿਹਾ, ਗ੍ਰਿਫਤਾਰ ਜਿਹੜਾ ਕੀਤਾ ਜਾ ਰਿਹਾ।
ਧੱਕਾ ਕਰ ਰਹੀ ਹੈ ਸਾਡੇ ਨਾਲ ਗੱਲ ਯਾਰ, ਸਿਆਸੀ ਲੀਡਰਾਂ ਨਾਲ ਜੁੜ ਗਏ ਆ ਇਹ, ਠੀਕ ਹੈ ਕਿ ਨਹੀਂ ਜੁੜੇ? ਤੇ ਹੁਣ ਸਾਨੂੰ ਆਂਦੇ ਵੀ ਅਸੀਂ ਤੁਹਾਡੀ ਗੱਲਬਾਤ ਕਰਾਉਣੀ, ਹੁਣ ਸਾਨੂੰ ਗ੍ਰਿਫਤਾਰੀਆਂ ਤੇ ਲਈ
ਕਹਿੰਦੇ ਨੇ ਕਿ ਸਾਨੂੰ ਲਿਜਾਣ ਦੇ ਲਈ ਕਿਹਾ ਸੀ ਕਿ ਅਸੀਂ ਗੱਲਬਾਤ ਤੁਹਾਡੀ ਕਰਵਾਈ ਜਾਵੇਗੀ, ਪਰ ਉਹ ਕਹਿੰਦੇ ਨੇ ਕਿ ਗੱਲਬਾਤ ਕਰਾਉਣ ਤੋਂ ਪਹਿਲਾਂ ਹੀ ਸਾਨੂੰ ਜਿਹੜਾ ਗ੍ਰਿਫਤਾਰ ਇਹਨਾਂ ਦੇ ਵੱਲੋਂ ਉਹ ਕੀਤਾ ਜਾ ਰਿਹਾ। ਕੀ ਕਹੋਗੇ ਜੀ, ਹੁਣ ਲੈ ਚੱਲੇ ਆ?
ਕੋਈ ਗੱਲ ਨਹੀਂ, ਇਹ ਤਾਂ ਗ੍ਰਿਫਤਾਰੀ ਦੇਣ ਨੂੰ ਤਿਆਰ ਆ ਅਸੀਂ। ਸਾਨੂੰ ਇਹਨਾਂ ਨੇ ਦਿੱਲੀ ਤੇ ਰਾਜਧਾਨੀ 'ਚ ਵੜਨ ਤੋਂ ਰੋਕਿਆ, ਅਸੀਂ ਇਹਨਾਂ ਨੂੰ ਪਿੰਡਾਂ ਵਿੱਚ ਨਹੀਂ ਵੜਨ ਦੇਵਾਂਗੇ। ਜਿਹੜੇ ਪਿੰਡ ਆਊ ਅਸੀਂ ਇਸੇ ਤਰ੍ਹਾਂ ਘਿਰਾਓ ਕਰਾਂਗੇ ਇਹਨਾਂ ਦਾ।
ਕੀ ਲੱਗਦਾ, ਕੀ ਲੱਗਦਾ ਇਹ ਰੋਕ ਲੈਣਗੇ?
ਰੋਕ ਲੈਣਗੇ ਭਾਈ, ਪਿੰਡਾਂ 'ਚ ਨਹੀਂ ਵੜਨ ਦੇਗਾ। ਕਿੰਨੇ ਦਿਨ ਰੱਖਣਗੇ? 2 ਦਿਨ ਰੱਖਣਗੇ, 3 ਰੱਖਣਗੇ, ਉਸ ਤੋਂ ਬਾਅਦ ਫਿਰ ਅਨਸਰ ਫਿਰ ਆਊਗਾ, ਅਸੀਂ ਫਿਰ ਵਿਰੋਧ ਕਰਾਂਗੇ। ਹੁਣ ਖੁੱਲ੍ਹ ਕੇ ਕਰਾਂਗੇ ਅਸੀਂ। ਸਾਨੂੰ ਵਾਅਦਾ ਕਰਕੇ ਮੁੱਕਰਿਆ ਪ੍ਰਸ਼ਾਸਨ, ਇਹਦੀ ਥੋੜੀ ਗੱਲ ਕਰਾਵਾਂਗੇ, ਪਰ ਗੱਲ ਤੋਂ ਭੱਜ ਗਏ ਇਹ। ਹੁਣ ਇਹ ਜਿੱਥੇ ਮਿਲੇ ਅਸੀਂ ਉੱਥੇ ਕੋਸ਼ਿਸ਼ ਕਰਕੇ ਉਹਦਾ ਕਰਾਂਗੇ।
ਹਰ ਵਾਰੀ?
ਹਾਂ, ਜਿੱਥੇ ਵੀ ਆਊਗਾ, ਜਿੱਥੇ ਮਰਜ਼ੀ ਪਿੰਡ ਆਵੇ।
ਜਿਹੜੇ ਪਿੰਡ
ਅਸੀਂ ਇਹਨਾਂ ਨਾਲ ਗੱਲ ਵੀ ਨਹੀਂ ਕਰਨੀ, ਅਸੀਂ ਵੀ ਪਿੰਡਾਂ 'ਚ ਨਹੀਂ ਵੜਨ ਦੇਣਾ।
ਸ਼ਾਂਤਮਈ ਨਾਲ ਗੱਲ ਕਰਨੇ ਆ,
ਪ੍ਰਸ਼ਾਸਨ ਸਖਤੀ ਹੋਰ ਵਧਾਉਂਦਾ ਫੇਰ
ਵਧਾਈ ਜਾਵੇ, ਕਿੰਨੀ ਕੁ ਵਧਾਊਗਾ ਸਾਡੇ ਨਾਲ ਬਈ।
ਸਾਨੂੰ ਮਾਰ ਤੂੰ ਹੋਰ ਕੀ ਕਰਦੇ ਫਿਰ?
ਸਾਡੇ ਗੋਲੀਆਂ
ਸਾਡੇ ਗੋਲੀਆਂ ਤਾਂ ਮਾਰੀਆਂ ਆਵੇ ਇੱਥੇ ਮਾਰੀਆਂ।
ਮੋਟਰਾਂ ਗੋਲੀਆਂ ਮਾਰੀਆਂ, ਅੱਖਾਂ ਤੋਂ ਅੰਨੇ ਕਰਦੇ ਸਾਨੂੰ। ਕੀ ਇਹ ਸਾਨੂੰ ਕੀ ਕਰਦਾ ਤੂੰ ਬਾਅਦ ਚਲਾ ਦੂਗਾ, ਹੋਰ ਚਲਾ ਦੂਗਾ, ਕੀ ਕਰ ਦੂਗਾ, ਕਰੀ ਜਾਵੇ। ਇਹ ਆਦਾ ਕਰ ਰਹੇ ਸੀ, ਆਦਾ ਕਰਾਂਗੇ, ਪਰ ਵਾਅਦਾ ਕਰਕੇ ਮੁੱਕਣਾ ਮਾੜੀ ਗੱਲ ਨਹੀਂ। ਵਾਅਦਾ ਕਰਕੇ ਮੁੱਕਰੇ ਆ, ਅਸੀਂ ਕਰਾਂਗੇ ਜੋ ਹੋਇਆ ਕਰਾਂਗੇ।
ਖਿਲਾਫੀ ਹੋਈ ਆ।
ਹਾਂ, ਵਾਅਦਾ ਖਿਲਾਫੀ, ਵਾਅਦਾ ਕਰਕੇ ਸਾਡੇ ਨਾਲ ਵੀ ਤੁਹਾਨੂੰ ਗੱਲਬਾਤ ਕਰਾਉਣੇ ਆ, ਮੁੜ ਕੇ ਮਾਰ ਤਾਂ ਜਿੰਦਾ ਲਾਇਆ।
ਪੰਜਾਬ ਪੁਲਿਸ ਸਾਡੇ ਨਾਲ ਕਰ ਰਹੀ ਹੈ।
ਕਰ ਰਹੇ ਆ ਕਿ ਕਿਸਾਨ ਕਹਿੰਦੇ ਨੇ ਕਿ
ਥਾਈ ਨਹੀਂ, ਥਾਈ ਮੈਂ ਬੈਠੇ ਕਿਤੇ ਸੀ, ਥਾਈ ਨਹੀਂ। ਉਹ ਗੱਡੀ ਹੋਰ ਲਿਆਓ, ਗੱਡੀ ਹੋਰ ਲਿਆਓ, ਇਹ ਬਣਿਆ ਨਹੀਂ। ਅਸੀਂ ਬੰਦੇ ਆ, ਕੋਈ ਪਸ਼ੂ ਨਹੀਂ ਅਸੀਂ।
ਬੱਸਾਂ ਹੋਰ ਲਿਆਓ ਜਿੰਨੇ ਹੈਗੇ।
ਆ ਝੰਡਾ ਫੜ ਬਾਬਾ। ਗੱਡੀ ਹੋਰ ਲਿਆਓ, ਗੱਡੀ ਹੋਰ ਲਿਆਓ।
ਤਾਂ ਇੱਕ ਪਾਸੇ ਕਿਸਾਨਾਂ ਦੀ ਭਰ ਕੇ ਜਿਹੜੀ ਹੈ ਉਹ ਭੇਜ ਦਿੱਤੀ ਹੈ। ਕਿਸਾਨ ਕਹਿੰਦੇ ਨੇ ਕਿ ਸਾਨੂੰ ਸਾਡੇ ਨਾਲ ਵਾਅਦਾ ਇਹ ਕੀਤਾ ਗਿਆ ਸੀ ਕਿ ਜਦੋਂ ਹੰਸਰਾਜ ਹੰਸ ਆਉਣਗੇ ਤਾਂ ਉਸ ਤੋਂ ਬਾਅਦ ਗੱਲਬਾਤ ਜਿਹੜੀ ਆ ਉਹ ਕਰਵਾਈ ਜਾਵੇਗੀ, ਪਰ ਉਹ ਕਹਿੰਦੇ ਨੇ ਕਿ ਸਾਡੀ ਗੱਲਬਾਤ ਨਹੀਂ ਕਰਵਾਈ, ਵਾਅਦਾ ਖਿਲਾਫੀ ਇੱਥੇ ਜਿਹੜੀ ਆ ਉਹ ਸਾਡੇ ਨਾਲ ਹੋਈ ਆ। ਤਾਂ ਕਿਸਾਨ ਦੇਖਿਆ ਪੂਰੇ ਕਿਸਾਨਾਂ ਨੂੰ ਭਰਿਆ ਗਿਆ ਦੋਦੇ ਦੇ ਵਿੱਚ। ਕਿਸਾਨ ਜਥੇਬੰਦੀ ਸਿੱਧੂਪੁਰ ਤੋਂ ਕਿਸਾਨ ਜਿਹੜੇ ਨੇ ਉਹ ਪਹੁੰਚੇ ਸੀ ਵਿਰੋਧ ਪ੍ਰਦਰਸ਼ਨ ਕਰਨ ਦੇ ਲਈ, ਸਵਾਲ ਕਰਨ ਦੇ ਲਈ ਪਹੁੰਚੇ ਸੀ। ਉਹ ਕਹਿੰਦੇ ਨੇ ਕਿ ਵਾਅਦਾ ਸਾਡੇ ਨਾਲ ਕੀਤਾ ਗਿਆ।
ਲੱਗਣ ਦੇਵਾਂਗੇ ਪਿੰਡਾਂ ਵਿੱਚ ਇਹਨਾਂ ਦੇ ਬੂਥ ਨਹੀਂ ਲੱਗਣ ਦੇਵਾਂਗੇ।
ਕਿਸਾਨ ਕਹਿੰਦੇ ਨੇ ਕਿ ਪਿੰਡਾਂ ਦੇ ਵਿੱਚ ਅਸੀਂ ਨਹੀਂ ਆਉਣ ਦੇਣਾ, ਵੋਟਾਂ ਜਿਹੜੀਆਂ ਉਹ ਨਹੀਂ ਮੰਗਣ ਦੇਣੀਆਂ। ਕਹਿੰਦੇ ਨੇ ਕਿ ਹੰਸ ਰਾਜ ਹੰਸ ਨੇ ਆਉਣਾ ਸੀ, ਸਾਡੇ ਨਾਲ ਸਵਾਲ ਜਵਾਬ ਅਸੀਂ ਕਰਨੇ ਸੀ, ਪਰ ਉਹ ਸਵਾਲ ਜਵਾਬ ਕਰਨ ਤੋਂ ਪਹਿਲਾਂ ਹੀ ਸਾਨੂੰ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਪਹਿਲਾਂ ਵਾਅਦਾ ਕੀਤਾ ਗਿਆ ਕਿ ਤੁਹਾਨੂੰ ਮਿਲਾਵਾਂਗੇ, ਪਰ ਉਸ ਤੋਂ ਬਾਅਦ ਜਿਹੜਾ ਹੈਗਾ ਸਾਨੂੰ ਚੁੱਕਿਆ ਗਿਆ।